ਤੱਕ ਜਗਰਾਉਂ ਤੋਂ ਇੱਕ ਬੇਹੱਦ ਸਨਸਨੀ ਭਰੀ ਖਬਰ ਸਾਹਮਣੇ ਆਈ, ਜਿੱਥੇ ਕਿ ਇੱਕ ਤਿੰਨ ਸਾਲਾ ਬੱਚੀ ਲਾਪਤਾ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਬੱਚੀ ਜਿਹੜੀ ਹੈ ਉਹ ਜਾ ਰਹੀ ਸੀਗੀ, ਇਸੇ ਦੌਰਾਨ ਜੋ ਉਸ ਨੂੰ ਖੋਹ ਕੇ ਦੋ ਆਦਮੀ ਤੇ ਤੀਵੀਂ ਦੱਸਿਆ ਜਾ ਰਿਹਾ ਖੋਹ ਕੇ ਲੈ ਜਾਂਦੇ ਨੇ, ਉਸ ਤੋਂ ਬਾਅਦ ਫਰਾਰ ਹੋ ਜਾਂਦੇ ਨੇ। ਤਾਂ ਬੱਚੀ ਦੇ ਪਿਤਾ ਰੋਹਿਤ ਦਾ ਕਹਿਣਾ ਹੈ ਕਿ ਉਸਦੇ ਚਾਚੇ ਦੇ ਨਾਲ ਉਸਦੀ ਜਿਹੜੀ ਤਿੰਨ ਸਾਲ ਦੀ ਧੀ ਹੈ ਉਹ ਚੀਜ਼ ਲੈਣ ਦੇ ਲਈ, ਕੋਈ ਖਾਣ ਵਾਲੀ ਚੀਜ਼ ਲੈਣ ਗਈ ਸੀ। ਇਸੇ ਦੌਰਾਨ ਇੱਕ ਮਰਦ ਤੇ ਇੱਕ ਤੀਵੀਂ ਦੋਵੇਂ ਜਿਹੜੇ ਨੇ ਉਹਨਾਂ ਦੇ ਮੂੰਹ ਬੰਨੇ ਹੋਏ ਸੀਗੇ, ਉਹ ਖੋਹ ਕੇ ਉਸਦੇ ਚਾਚੇ ਕੋਲੋਂ ਉਸਦੀ ਧੀ ਨੂੰ ਲੈ ਜਾਂਦੇ ਨੇ। ਉਸ ਤੋਂ ਬਾਅਦ ਉਸਦਾ ਕੋਈ ਅਤਾ ਪਤਾ ਨਹੀਂ ਹੈ। ਤਾਂ ਉਧਰ ਉਸਦੀ ਦਾਦੀ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਪੌਣੇ ਤਿੰਨ ਸਾਲ ਦੀ ਬੱਚੀ ਹੈਗੀ ਆ। ਤਾਂ ਉਸ ਤੋਂ ਬਾਅਦ ਜਦੋਂ ਗੱਲ ਕੀਤੀ ਗਈ ਉਸਦੇ ਪਿਤਾ ਦੇ ਨਾਲ, ਰੋਹਿਤ ਦੇ ਨਾਲ, ਤਾਂ ਉਹਨੇ ਆਪਣੀ ਪਤਨੀ ਤੇ ਸ਼ੱਕ ਜ਼ਾਹਰ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਨੌ ਮਹੀਨਿਆਂ ਤੋਂ ਮੈਂ ਆਪਣੀ ਪਤਨੀ ਦੇ ਨਾਲ ਵੱਖ ਰਹਿ ਰਿਹਾ, ਮੈਨੂੰ ਇਹ ਵੀ ਨਹੀਂ ਪਤਾ ਮੇਰੀ ਪਤਨੀ ਕਿੱਥੇ ਰਹਿ ਰਹੀ ਹੈ। ਤੇ ਉਸਨੇ ਸ਼ੱਕ ਜ਼ਾਹਰ ਕੀਤਾ ਕਿ ਹੋ ਸਕਦਾ ਮੇਰੀ ਪਤਨੀ ਦੇ ਵੱਲੋਂ ਇਹ ਸਭ ਕੁਝ ਕਰਵਾਇਆ ਗਿਆ ਹੋਵੇ, ਮੇਰੀ ਬੱਚੀ ਨੂੰ ਲਾਪਤਾ ਕਰਵਾਇਆ ਹੋਵੇ। ਤਾਂ ਉਸਦੇ ਪਿਤਾ ਦੇ ਵੱਲੋਂ, ਬੱਚੀ ਦੇ ਪਿਤਾ ਦੇ ਵੱਲੋਂ ਮਾਂ ਤੇ ਹੀ ਸ਼ੱਕ ਜ਼ਾਹਰ ਕੀਤਾ ਗਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਤਾਂ ਜਦੋਂ ਹੀ ਇਹ ਖਬਰ ਚਾਰੇ ਪਾਸੇ ਫੈਲਦੀ ਹੈ ਤੇ ਹਫੜਾ ਦਫੜੀ ਜਿਹੜੀ ਮਚ ਜਾਂਦੀ ਹੈ, ਪੁਲਿਸ ਤੱਕ ਜਿਹੜੀ ਸ਼ਿਕਾਇਤ ਪਹੁੰਚ ਚੁੱਕੀ ਹੈ, ਪੁਲਿਸ ਵੀ ਜਿਹੜੀ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਇਸ ਬਾਬਤ ਕੀ ਕੁਝ ਕਹਿਣਾ ਪਰਿਵਾਰ ਦਾ, ਪੁਲਿਸ ਦਾ, ਤੁਹਾਨੂੰ ਸੁਣਾਉਂਦੇ ਹਾਂ।
ਤੁਹਾਡੇ ਕੋਲ ਕੀ ਨਾਮ?
ਮੇਰਾ ਨਾਮ ਰਮਨਦੀਪ ਸਿੰਘ ਹੈ ਸਰ।
ਅਹ ਜਿਹੜੀ ਘਟਨਾ ਵਾਪਰੀ ਹੈ, ਤੁਹਾਡੀ ਕੀ ਬੇਟੀ ਸੀ ਉਹ?
ਹਾਂਜੀ, ਮੇਰੀ ਥ੍ਰੀ ਇਅਰਸ ਦੀ ਬੇਟੀ ਹੈ, ਤਿੰਨ ਸਾਲ ਦੀ ਗੁੜੀਆ ਮੇਰੀ।
ਕੀ ਨਾਮ ਕੁੜੀ ਦਾ?
ਗੁਣਵੀਰ, ਗੁਣਰੀਤ ਕੌਰ ਸਰ।
ਕੀ ਨਾਮ?
ਗੁਣਰੀਤ ਕੌਰ।
ਗੁਰਨੀਤ ਕੌਰ।
ਗੁਣਰੀਤ ਕੌਰ।
ਅੱਛਾ ਜੀ, ਤੇ ਕਿਵੇਂ ਵਾਪਰ ਗਿਆ ਇਹ ਹਾਦਸਾ?
ਸਰ, ਮਤਲਬ ਦੋ ਤੋਂ ਤਿੰਨ ਵਜੇ ਦੇ ਕਰੀਬ ਦੀ ਗੱਲ ਹੈ। ਵਿੱਚ ਵਿਚਾਲੇ ਮੇਰੇ ਚਾਚਾ ਜੀ ਸੀਗੇ, ਉਹ ਗੁੜੀਆ ਨੂੰ ਚੀਜ਼ ਦਵਾਉਣ ਗਏ ਦੁਕਾਨ 'ਤੇ, ਅਤੇ ਉਹਨਾਂ ਨੇ ਦੱਸਿਆ, ਕਹਿੰਦੇ ਮੂੰਹ ਬੰਨਿਆ ਹੋਇਆ ਇੱਕ ਲੇਡੀ ਸੀ, ਇੱਕ ਜੈਂਟਸ ਸੀਗੇ, ਉਹਨਾਂ ਤੋਂ ਬੱਚਾ ਖੋਹ ਕੇ ਲੈ ਗਏ।
ਕਾਹਤੇ ਸੀ ਉਹ?
ਉਹ ਕਨਵੈਂਸ ਨਹੀਂ ਦੱਸਿਆ, ਇੰਨਾ ਕਨਫਰਮ ਨਹੀਂ ਹੈਗਾ, ਸ਼ਾਇਦ ਵਹੀਕਲ ਉਹਨਾਂ ਕੋਲ ਨਹੀਂ ਸੀਗਾ, ਸ਼ਾਇਦ ਸੀਗਾ, ਮਤਲਬ ਮੈਨੂੰ ਕਨਫਰਮ ਨਹੀਂ ਹੈਗਾ, ਉਹਨਾਂ ਤੋਂ ਹੀ ਕਨਫਰਮ ਹੋ ਸਕਦਾ।
ਅੱਛਾ ਜੀ।
ਹਾਂਜੀ ਸਰ।
ਤੇ ਅਹ ਗੁੜੀਆ ਨੂੰ ਬਿਠਾ ਕੇ ਲੈ ਗਏ ਉਹ- ਉਹਨਾਂ ਦੇ ਕੱਪੜਿਆਂ ਦਾ ਕੋਈ ਹੁਲੀਆ?
ਮਤਲਬ ਉਹਨਾਂ ਤੋਂ ਖੋਹ ਕੇ ਲੈ ਕੇ ਗਏ ਆ।
ਖੋਹ ਕੇ ਲੈ ਗਏ?
ਹਾਂਜੀ।
ਕੁੜੀਆ ਅਹ ਕੱਪੜਿਆਂ ਦਾ ਪਤਾ ਉਹਨਾਂ ਦੇ ਹੁਲੀਆ ਕਿਦਾਂ?
ਮੇ ਉਹਨਾਂ ਨੇ ਬਲੈਕ ਕਲਰ ਦਾ ਸੂਟ ਪਾਇਆ ਹੋਇਆ ਸਰ।
ਲੇਡੀਜ਼ ਦੇ?
ਹਾਂਜੀ, ਲੇਡੀਜ਼ ਦੇ ਫੇਸ ਬੰਨਿਆ ਹੋਇਆ।
ਤੁਹਾਨੂੰ ਕਿਸੇ ਤੇ ਸ਼ੱਕ ਆ?
ਸਰ, ਮੈਨੂੰ ਸ਼ੱਕ ਤਾਂ ਮੇਰੀ ਵਾਈਫ 'ਤੇ ਹੀ ਆ, ਮਤਲਬ ਪੱਕਾ ਕਨਫਰਮ ਵੀ ਨਹੀਂ ਕਹਿ ਸਕਦੇ, ਯਾਨੀ ਕਿ ਮੇਰੀ ਵਾਈਫ ਦੇ ਨਾਲ ਰਿਲੇਸ਼ਨ ਸਹੀ ਨਹੀਂ ਰਹਿੰਦੇ ਸੀਗੇ, ਤੋ ਉਹਨਾਂ ਨੇ ਮੇਰੇ ਤੋਂ ਅਲੱਗ ਰਹਿ ਕੇ ਸ਼ਾਇਦ ਮੈਰਿਜ ਵਗੈਰਾ ਕਰਾ ਲਈ।
ਅੱਛਾ ਜੀ।
ਹਜੇ ਮੇਰਾ ਡਿਵੋਰਸ ਨਹੀਂ ਹੋਇਆ, ਮੈਨੂੰ ਇਹ ਵੀ ਨਹੀਂ ਪਤਾ ਕਿੱਥੇ ਰਹਿ ਰਹੇ ਆ, ਯਾਨੀ ਕਿ ਮੇਰਾ ਅੱਠ ਤੋਂ ਨੌ ਮਹੀਨਿਆਂ ਦੇ ਵਿੱਚ ਉਹਨਾਂ ਨਾਲ ਕੋਈ ਲਿੰਕ ਨਹੀਂ ਹੋਇਆ।
ਅੱਛਾ, ਠੀਕ।
ਹਾਂਜੀ ਸਰ।
ਇਹਦਾ ਮਤਲਬ ਉਹੀ ਖੋਹ ਕੇ ਆਪਦੀ ਬੇਟੀ ਨੂੰ ਉਹੀ ਖੋਹ ਕੇ ਲੈ ਗਈ?
ਮਤਲਬ ਆਪਾਂ ਕਨਫਰਮ ਨਹੀਂ ਕਹਿ ਸਕਦੇ, ਸ਼ਾਇਦ।
ਸ਼ੱਕ ਹੈਗਾ।
ਹਾਂਜੀ, ਸ਼ੱਕ ਹੈ।
ਚਾਹ ਬਣਾਉਣੀ ਸੀ ਅਸੀਂ ਦੋ ਕੁ ਵਜੇ। ਸਾਡਾ ਇੱਕ ਸਿੱਧਰਾ ਭਰਾ ਵਾ, ਰਕਸ਼ਾ ਚਲਾਉਂਦਾ ਸਰ। ਅਸੀਂ ਉਹਨੂੰ ਭੇਜਿਆ ਵੀ ਵੀ ਦੁੱਧ ਲਿਆ। ਉਹ ਸਾਡੀ ਪੋਤੀ ਸਰ ਕਹਿੰਦੀ ਵੀ ਮੈਨੂੰ ਦਾਦਾ ਮੈਂ ਚੀਜ਼ ਲੈਣੀ ਆ, ਮੈਨੂੰ ਪੈਸੇ ਦੇ, ਮੈਂ ਵੀ ਨਾਲ ਜਾਣਾ। ਅਸਾਂ ਸਰ ਉਹ ਇੱਥੇ ਦੁੱਧ ਲੈਣ ਆਇਆ, ਉਹ ਜਦੋਂ ਘਰੇ ਇਕੱਲਾ ਗਿਆ, ਮੈਂ ਕਿਹਾ ਜੀ ਗੁਰ- ਗੁਨਰੀਤ ਕਿੱਥੇ ਆ? ਕਹਿੰਦਾ ਉਹਨੂੰ ਤਾਂ ਲੈ ਗਏ। ਮੈਂ ਕੌਣ ਲੈ ਗਏ? ਕਹਿੰਦਾ ਕਾਲਾ ਸੂਟ ਪਾਇਆ ਸੀ, ਕਹਿੰਦਾ ਮੂੰਹ ਬੰਨਿਆ ਸੀ। ਹਾਂ ਸਰ, ਜਦੋਂ ਅਸੀਂ ਤੁਹਾਨੂੰ ਪਤਾ ਲੱਗਿਆ ਫਿਰ ਅਸੀਂ ਪੁਲਿਸ ਹਾਂਜੀ, ਇੱਕ ਲੇਡੀਜ਼, ਇੱਕ ਬੰਦਾ ਜੀ ਨਾਲ।
ਨਹੀਂ, ਕੋਈ ਲੇਡੀਜ਼ ਲੈ ਕੇ ਗਏ, ਕੋਈ ਕਾਹਦੇ ਤੇ ਸੀ ਇਹ ਦੱਸਿਆ?
ਮੋਟਰਸਾਈਕਲ ਤੇ ਸੀ ਸਰ।
ਤੁਹਾਡੀ ਕੀ ਲੱਗਦੀ ਹੈ?
ਸਾਡੀ ਪੋਤੀ ਆ ਜੀ।
ਠੀਕ ਹੈ।
ਹਾਂਜੀ ਸਰ।
ਤੁਹਾਡਾ ਨਾਂ ਕੀ ਹੈ ਵੀਰੇ?
ਮੇਰਾ ਨਾਮ ਮਾਨ ਸਿੰਘ ਆ ਸਰ। ਹਾਂਜੀ ਸਰ।
ਕਿਡਨੈਪਿੰਗ ਦਾ ਮਾਮਲਾ ਸਾਹਮਣੇ ਆਇਆ ਕਿ ਛੋਟੀ ਬੱਚੀ ਨੂੰ ਕੋਈ ਕਿਡਨੈਪ ਕੀਤਾ ਗਿਆ।
ਤਿੰਨ ਸਾਲ ਦੀ ਬੱਚੀ ਹੈ ਜੀ। ਇਹ ਮੁਹੱਲੇ ਦੇ ਵਿੱਚੋਂ ਉਹ ਦੱਸਦੇ ਨੇ ਵੀ ਕੋਈ ਲੇਡੀ ਤੇ ਕੋਈ ਜੈਂਟਸ ਆਏ ਹੈ ਜੀ ਤੇ ਉਹ ਬੱਚੇ ਨੂੰ ਲੈ ਗਏ ਆ ਜਿਹੜਾ, ਤੇ ਆਪਾਂ ਕੈਮਰੇ ਚੈੱਕ ਕਰ ਰਹੇ, ਜਾਂਚ ਜਾਰੀ ਹੈ। ਜਦੋਂ ਆਪਾਂ ਸਿੱਟੇ ਤੇ ਪਹੁੰਚਾਂਗੇ ਫਿਰ ਤੁਹਾਨੂੰ ਅੱਗੇ ਰਿਪੋਰਟ ਦੇਵਾਂਗੇ ਜੀ।
ਉਮੀਦ ਹੈ ਜਲਦੀ ਟ੍ਰੇਸ ਹੋ ਜਾਊਗਾ।
ਬਿਲਕੁਲ ਜੀ, ਬਿਲਕੁਲ ਟ੍ਰੇਸ ਹੋ ਜਾਏਗਾ।
ਆਪਣਾ ਨਾਮ ਦੱਸੋ।
ਮੇਰਾ ਨਾਂ ਗੁਰਵੰਤ ਕੌਰ।
ਇਹ ਕੀ ਮਾਮਲਾ ਜੀ ਸਾਰਾ?
ਜੀ ਮੇਰੀ ਨਾ ਪੋਤੀ ਸੀ, ਦੁੱਧ ਲੈਣ ਆਈ ਸੀ।
ਅੱਛਾ ਜੀ।
ਇੱਥੋਂ ਲੈ ਗਏ ਆ। ਉਹ ਦੁੱਧ ਲੈਣ ਆਇਆ ਇੱਥੋਂ, ਪਤਾ ਨਹੀਂ ਮੂੰਹ ਬੰਨ ਕੇ ਕਿਸੇ ਨੇ ਬੰਨਿਆ ਸੀ ਤੇ ਚੱਕ ਕੇ ਲੈ ਗਏ ਆ।
ਕੌਣ ਲੈ ਗਿਆ ਜੀ?
ਪਤਾ ਨਹੀਂ ਜੀ ਕਿ ਇੱਥੋਂ ਚੱਕ ਕੇ ਲੈ ਗਿਆ।
ਨਹੀਂ, ਜਿਹੜਾ ਲੇਡੀਜ਼ ਲੈ ਗਿਆ ਕਿ ਬੰਦਾ ਲੈ ਕੇ ਗਿਆ ਮੂੰਹ ਬੰਨਿਆ?
ਉਹ ਇੱਕ ਜਨਾਨੀ ਤੇ ਤਾਂ ਸਾਨੂੰ ਸ਼ੱਕ ਆ, ਜਿਹੜੀ ਉਹ ਜਿਹੜੀ ਆ ਜਿਹੜੀ ਮੇਰੇ ਜੇਠ ਦੀ ਨੂੰਹ ਆ, ਬਾਕੀ ਦੂਜੇ ਦਾ ਪਤਾ ਨਹੀਂ ਜੀ, ਅਸੀਂ ਤਾਂ ਘਰੇ ਸੀ।
ਕਾਹਦੇ ਤੇ ਲੈ ਕੇ ਗਏ ਜੀ?
ਮੇਰੇ ਦਿਓਰ ਸੀ ਸਿੱਧਰਾ ਜਾ, ਉਹਦੇ ਕੋਲੋਂ ਖਿੱਚ ਕੇ ਲੈ ਗਏ ਆ, ਮੂੰਹ ਬੰਨਿਆ ਸੀ।
ਬੱਚੇ ਇੱਕੋ ਹੀ ਬੱਚਾ?
ਨਹੀਂ, ਦੋ ਆ, ਇੱਕ ਕੁੜੀ ਘਰੇ ਆ।
ਅੱਛਾ, ਇੱਕ ਕੁੜੀ ਨੂੰ ਲੈ ਗਏ। ਕਿੰਨੇ ਕਿੰਨੀ ਦੇਰ ਦੀ ਹੈ?
ਹਾਂਜੀ। ਪੌਣੇ ਤਿੰਨ ਸਾਲ ਦੀ ਆ।
ਬਸ ਠੀਕ ਹੈ, ਬਸ।
ਨਾਲ ਸੀ ਆਈ।
ਅੱਛਾ, ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਤੇ ਢਾਈ ਕੁ ਸ- ਢਾਈ ਕੁ ਵਜੇ ਦੀ ਜਾਈ।
ਕਿੰਨੀ ਕੁ ਉਮਰ ਸੀ ਪੋਤੀ ਦੀ?
ਪੌਣੇ ਤਿੰਨ ਸਾਲ ਦੀ ਆ।
ਤੇ ਲੈ ਕੇ ਕੌਣ ਗਿਆ?
ਪਤਾ ਹੀ ਨਹੀਂ ਜੀ। ਮੈਂ ਤਾਂ ਕਹਿੰਦੇ ਕਹਿੰਦੇ ਮੂੰਹ ਬੰਨਿਆ, ਕਹਿੰਦੇ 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 ਮੈਂ ਹੁਣੇ ਹੀ ਆ ਜਾਂਦੀ ਹਾਂ ਲੈ ਕੇ। ਖੋ ਕੇ ਲੈ ਗਏ ਉਹ ਸਿੱਧਾ, ਉਹਨੂੰ ਪਤਾ ਨਹੀਂ ਗਾ।
ਕਿੰਨੇ ਜਣੇ ਸੀ?
ਪਤਾ ਨਹੀਂ ਮੈਨੂੰ ਤਾਂ ਮੈਨੂੰ ਤਾਂ ਕੁਛ ਨਹੀਂ ਪਤਾ, ਉਹਨਾਂ ਨੂੰ ਉਹ ਮੁੰਡੇ ਨੂੰ ਹੀ ਪਤਾ। ਹੁਣ ਮੈਂ ਤਾਂ ਬੌਂਦਲੀ ਪਈ ਆ। ਮੈਨੂੰ ਮੇਰੀ ਪੋਤੀ ਦਾ ਨਾਂ ਗਨਰੀਤ ਕੌਰ ਆ।
ਕੀ ਨਾਂ ਹੈ ਪੋਤੀ ਦਾ?
ਉਮਰ ਕਿੰਨੀ ਹੈ ਪੋਤੀ ਦੀ?
ਪੌਣੇ ਤਿੰਨ ਸਾਲ ਦੀ ਆ।
ਮੁਹੱਲੇ 'ਚ ਹੀ ਖੇਡਦੀ ਪਈ ਸੀ?
ਨਹੀਂ ਜੀ, ਤੇ ਦੁੱਧ ਲੈਣ ਆਈ ਸੀ ਮੇਰੇ ਦਿਓਰ ਦੇ ਨਾਲ, ਉਹਦੇ ਨਾਲ ਮਗਰ ਲੱਗ ਜਾਂਦੇ ਅੱਗੇ ਵੀ ਉਹਦੇ ਨਾਲ ਆ ਜਾ।
ਤੇ ਦਿਓਰ ਕਿੱਥੇ ਆ ਹੁਣ?
ਦਿਓਰ ਮੇਰਾ ਰਿਕਸ਼ਾ ਲੈ ਕੇ ਚਲਿਆ ਗਿਆ।
ਤੇ ਤੁਹਾਨੂੰ ਦਿਓਰ ਨੇ ਦੱਸਿਆ ਕਿ ਕੁੜੀ ਖੋਹ ਕੇ ਲੈ ਗਏ?
ਰਿਕਸ਼ਾ ਚਲਾਉਂਦਾ ਸੀ। ਹਾਂਜੀ, ਉਹਨੇ ਹੀ ਦੱਸਿਆ ਸਾਨੂੰ ਜਾ ਕੇ। ਅਸੀਂ ਤਾਂ ਨਾ ਡਾਕਟਰ ਦੇ ਆਏ ਸੀ, ਮੇਰੀ ਕੁੜੀ ਵੱਡੀ ਬਿਮਾਰ ਸੀ, ਉਹਦੇ ਹਸਪਤਾਲ ਟੈਸਟ ਕਰਾ ਕੇ ਆਏ।
ਦਿਓਰ ਦਿਓਰ ਦੇ ਕੋਲੋਂ ਖੋਹ ਕੇ ਲੈ ਗਏ?
ਹਾਂਜੀ, ਉਹਦੇ ਕੋਲੋਂ ਖੋਹ ਕੇ ਲੈ ਗਈ ਆ।
ਉਹਦਾ ਸਿੱਧਾ ਬੰਦਾ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਂ ਗੁਰਵੰਤ ਕੌਰ ਆ।
ਠੀਕ।